ਇੱਕ ਬਹੁਤ ਮੰਦਭਾਗੀ ਘਟਨਾ ਜੋ ਸਾਡੇ ਨੋਟਿਸ 'ਚ ਆਈ ਹੈ ਕਿ ਚੱਕ ਮੁਹੰਮਦੇ ਵਾਲਾ ਪਿੰਡ ਹੈ ਜੋ ਜਲਾਲਾਬਾਦ ਕਨਸਟੀਟੂਐਂਸੀ 'ਚ, ਉੱਥੋਂ ਇੱਕ ਲੜਕਾ ਮਨਦੀਪ ਬਰਾੜ, ਜਿਹੜਾ ਕਿ ਸਰਪੰਚੀ ਦੇ ਇਲੈਕਸ਼ਨ ਲੜਨ ਜਾ ਰਿਹਾ ਸੀ, ਔਰ ਉਹਨੂੰ ਜਦੋਂ ਉਹ ਬੀਡੀਪੀਓ ਦਫ਼ਤਰ ਦੇ ਵਿੱਚ ਆਪਣੇ ਸਰਪੰਚੀ ਦੇ ਕਾਗਜ਼ ਭਰ ਰਿਹਾ ਸੀ ਤਾਂ ਕੁਛ ਮਤਲਬ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਬੰਦਿਆਂ ਨੇ ਉਸ ਵਕਤ ਮੌਕੇ ਦੇ ਉੱਤੇ ਆਪਣੀ ਸਰਵਿਸ ਰਿਵਾਲਵਰ ਕੱਢ ਕੇ ਉਹਨੂੰ ਬ- ਮੁੰਡੇ ਨੂੰ ਗੋਲੀ ਮਾਰਤੀ, ਔਰ ਜਿਹੜੀ ਕਿ ਬਹੁਤ ਹੀ ਨਿੰਦਣਯੋਗ ਤੇ ਮੰਦਭਾਗੀ ਘਟਨਾ ਹੈ। ਔਰ ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਹਾਂ। ਜਿਹੜਾ ਪੰਜਾਬ ਦੇ ਵਿੱਚ ਜੋ ਅਕਾਲੀ ਦਲ ਕਾਂਗਰਸ ਹੈ, ਇਹ ਚਾਹੁੰਦੀ ਉਹ ਨਹੀਂ ਹੈਗੀ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ, ਇਹ ਸਰਪੰਚੀ ਦੇ ਇਲੈਕਸ਼ਨ ਹੈ, ਜੋ ਪੰਚਾਇਤ ਇਲੈਕਸ਼ਨ ਹੈ, ਇਹਦੇ ਵਿੱਚ ਜਾਣੀ ਕਿ ਸੁਖਾਵਾਂ ਰਹੇ। ਸਾਨੂੰ ਬਹੁਤ ਦੇਰ ਤੋਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਦੋਏ ਪਾਰਟੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਇਹ ਨਹੀਂ ਚਾਹੁੰਦੀਆਂ ਕਿ ਸ਼ਾਂਤਪੂਰਵਕ ਤਰੀਕੇ ਦੇ ਨਾਲ ਉਰੇ ਪੰਚਾਇਤੀ ਰਾਜ ਦਾ ਇਲੈਕਸ਼ਨ ਹੋ ਸਕੇ। ਦੂਜੀ ਗੱਲ ਇਹ, ਜਿਹੜੇ ਕੋਈ ਬੰਦੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਨੇ, ਕਿਉਂਕਿ ਉਹ ਆਮ ਲੋਕ ਨੇ ਜ਼ਿਆਦਾਤਰ, ਤਾਂ ਉਹਨਾਂ ਨੂੰ ਡਰਾਉਣਾ, ਧਮਕਾਉਣਾ, ਉਹਨਾਂ ਨੂੰ ਥ੍ਰੈਟ ਦੇਣੇ, ਇਹ ਇਹਨਾਂ ਦੀ ਆਮ ਜਿਹੀ ਗੱਲ ਸੀ। ਤੁਸੀਂ ਦੇਖਿਆ ਹੋਣਾ ਪਿਛਲੇ ਬੀਤੀ ਹੁਣ ਤੋਂ ਤਕਰੀਬਨ ਤਕਰੀਬਨ ਪੱਚੀ ਕੁ ਦਿਨ ਪਹਿਲਾਂ, ਵੀਹ ਪੱਚੀ ਦਿਨ ਪਹਿਲਾਂ ਖੰਨੇ ਤੋਂ ਇੱਕ ਕੇਸ ਹੋਇਆ ਸੀ, ਜਿੱਥੋਂ ਇੱਕ ਬੰਦਾ ਆਪਣੇ ਸਰਪੰਚੀ ਦੇ ਦਾਅਵੇਦਾਰੀ ਜਿਹਨੇ ਹਲੇ ਕਰਨੀ ਸੀ, ਉਹਦਾ ਨਾਂ ਤਰਲੋਚਨ ਸਿੰਘ ਡੀਸੀ ਸੀ, ਉਹਨੂੰ ਵੀ ਅਕਾਲੀ ਦਲ ਦੇ ਇੱਕ ਕਥਿਤ ਵਰਕਰ ਨੇ ਸ਼ਰੇਆਮ ਜਾਣੀ ਕਿ ਗੋਲੀ ਮਾਰੀ ਤੇ ਉੱਥੇ ਉਹਦਾ ਮਰਡਰ ਕੀਤਾ। ਹੁਣ ਫੇਰ ਇੱਕ ਅਕਾਲੀ ਦਲ ਦੇ ਬੰਦੇ ਨੇ ਮਤਲਬ ਕਿ ਇਸ ਮਨਦੀਪ ਬਰਾੜ ਨੂੰ ਗੋਲੀ ਮਾਰੀ ਹੈ। ਔਰ ਇਹ ਪ- ਸਾਡੇ ਜੋ ਐਮ ਐਲ ਏ ਸਾਹਿਬ ਨੇ ਉੱਥੋਂ ਗੋਲਡੀ ਕੰਬੋਜ ਜੀ, ਉਹ ਮੇਰੇ ਨਾਲ ਨੇ ਇਸ ਸਮੇਂ ਖੜ੍ਹੇ, ਉਹਨਾਂ ਨੇ ਜੋ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ ਜਿਸ ਬੰਦੇ ਨੇ ਆਪਣੀ ਸਰਵਿਸ ਰਿਵਾਲਵਰ ਨਾਲ ਗੋਲੀ ਮਾਰੀ ਹੈ, ਇਹਨਾਂ ਦੇ ਉਹਦਾ ਨਾਮ ਜਾਣੀ ਕਿ ਨੋਨੀ ਮਾਨ ਵਜੋਂ ਇਹਨਾਂ ਨੇ ਦੱਸਿਆ, ਤੇ ਇਹ ਖੁਦ ਜਾਣੀ ਕਿ ਆਲਰੇਡੀ ਆਪ ਇਲੈਕਸ਼ਨ ਲੜ ਚੁੱਕੇ ਨੇ। ਸੋ ਇਹ ਬੜੀ ਮੰਦਭਾਗੀ ਘਟਨਾ ਹੈ ਜਿਹੜੀ ਕਿ ਬੜੀ ਇਹ ਇੱਕ ਤਰ੍ਹਾਂ ਨਾਲ ਜਾਣੀ ਕਿ ਡੈਮੋਕ੍ਰੇਸੀ ਦੇ ਉੱਤੇ ਕਾਲਾ ਧੱਬਾ ਹੈ, ਇਹ ਬਲੈਕ ਸਪੌਟ ਹੈ। ਔਰ ਅਸੀਂ ਹੁਣ ਜਦੋਂ ਮੈਂ ਉਰੇ DMC ਦੇ ਵਿੱਚ ਆਇਆ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇਮੀਡੀਏਟਲੀ ਸੰਗਿਆਨ ਲੈਂਦੇ ਹੋਏ ਇਸ ਚੀਜ਼ ਦਾ ਮੈਨੂੰ ਇਮੀਡੀਏਟਲੀ ਕਾਲ ਕੀਤੀ ਕਿ ਤੁਸੀਂ ਮਿਨਿਸਟਰ ਸਾਹਿਬ ਉੱਥੇ ਇਮੀਡੀਏਟਲੀ ਪਹੁੰਚੋ। ਮੈਂ ਆਇਆ ਉਰੇ ਤੇ ਆਉਣ ਤੋਂ ਬਾਅਦ ਮੈਂ ਜਿਹੜਾ ਮਨਦੀਪ ਬਰਾੜ ਹੈ ਉਹਦੇ ਮਦਰ ਨੂੰ ਮਿਲਿਆ, ਉਹਦੀ ਸੁਪਤਨੀ, ਉਹਨਾਂ ਦੇ ਵਾਈਫ ਭੈਣ ਜੀ, ਉਹਨਾਂ ਨੂੰ ਮਿਲਿਆ ਮੈਂ, ਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ, ਹੌਸਲਾ ਦਿੱਤਾ ਵੀ ਤੁਸੀਂ ਵਰੀ ਨਹੀਂ ਕਰਨੀ, ਚਿੰਤਾ ਨਹੀਂ ਕਰਨੀ, ਅਸੀਂ ਹਰ ਪੱਖ ਤੋਂ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਬਰਾਬਰ ਖੜ੍ਹੇ ਹਾਂ।
ਦੇਖੋ, ਜਿਹੜੀ ਬੁਲਟ ਹੈ, ਜੋ ਮੈਨੂੰ ਪਤਾ ਲੱਗਿਆ ਕਿ ਉਹ ਗੋਲੀ ਹਾਰਟ ਦੇ ਬਿਲਕੁਲ ਥੱਲੜੇ ਪਾਸੇ ਦੇ ਵਿੱਚ ਟੱਚ ਕੀਤੀ ਹੈ ਤੇ ਉਹ ਬਾਡੀ 'ਚ ਫਿਰ ਟਰੈਵਲ ਕਰਕੇ ਗੋਲੀ ਹੈ ਜਿਹੜੀ ਉਹ ਥੱਲੜੇ ਪਾਸੇ ਨੂੰ ਗਈ ਹੈ ਤੇ ਡਾਕਟਰਸ ਨੇ ਆਪਰੇਸ਼ਨ ਥੀਏਟਰ 'ਚ ਮਨਦੀਪ ਬਰਾੜ ਨੂੰ ਲੈ ਕੇ ਗਏ ਨੇ। ਉੱਥੇ ਸਰਜਰੀ ਹੋਊਗੀ, ਸਰਜਰੀ ਹੋਣ ਤੋਂ ਬਾਅਦ ਪਤਾ ਲੱਗ ਪਾਊਗਾ ਵੀ ਉਹਨਾਂ ਦੀ ਕੰਡੀਸ਼ਨ ਹੈ ਜਿਹੜੀ ਕਿਸ ਤਰ੍ਹਾਂ ਦੀ ਹੈ।
ਸਰ, ਇਹ ਹਾਲਾਤ
ਸਰ, ਸ਼ਰੇਆਮ
ਤੇ ਸਰ, ਹਲੇ ਹਲੇ
ਕਿੱਦਾਂ ਬਣ ਗਏ, ਕਿਉਂ ਬਣ ਗਏ, ਕਿਉਂ ਉੱਥੇ
ਅਸਲਾ ਜਿਹੜਾ ਲੈ ਕੇ ਫਿਰ ਰਹੇ ਨੇ ਪੰਚਾਇਤੀ ਚੋਣਾਂ ਦੇ ਵਿੱਚ, ਉਹ ਕਿਸ ਤਰ੍ਹਾਂ ਦੀ?
ਹਾਲੇ ਤਾਂ ਵੋਟਾਂ ਵੀ ਪੈਣੀਆਂ, ਤਾਂ ਲੱਗਦਾ ਨਹੀਂ ਕਿ ਲਾਅ ਐਂਡ ਆਰਡਰ ਕਾਫੀ?
ਹਾਲੇ ਉਸ ਤੋਂ ਪਹਿਲਾਂ ਹੀ ਸਟਾਰਟਿੰਗ ਹੋ ਗਿਆ ਜੀ ਕੰਮ?
ਬਿਲਕੁਲ, ਦੇਖੋ ਗੱਲ ਇੱਦਾਂ ਹੈ, ਦੇਖੋ ਇਹ ਇੱਕ ਬੜੀ ਮੰਦਭਾਗੀ ਘਟਨਾ, ਮੈਂ ਪਹਿਲਾਂ ਵੀ ਕਿਹਾ, ਪੰਜਾਬ ਦਾ ਮਾਹੌਲ ਹੈ ਜਿਹੜਾ ਉਹਨੂੰ ਪੀਸਫੁਲ ਰੱਖਣਾ ਚਾਹੀਦਾ। ਅਸੀਂ ਕਿੰਨੀ ਵਾਰ ਅਪੀਲ ਕਰ ਚੁੱਕੇ ਹਾਂ, ਕਿੰਨੀ ਵਾਰ ਬੇਨਤੀਆਂ ਕਰ ਚੁੱਕੇ ਹਾਂ ਵੀ ਦੇਖੋ ਇਹ ਜਿਹੜੀ ਇਲੈਕਸ਼ਨ ਹੁੰਦੀ ਹੈ ਕੋਈ ਇਹੀ ਜਿਹੀ ਇਹਨੂੰ ਤੁਸੀਂ ਈਗੋ ਦਾ ਆਪਣੀ ਦਾ ਸਵਾਲ ਨਾ ਬਣਾਓ। ਇਹ ਇਲੈਕਸ਼ਨ ਹੈ ਜਿਹੜੀ ਪੀਸਫੁਲ ਤਰੀਕੇ ਨਾਲ ਕਰੋ। ਡੈਮੋਕ੍ਰੈਟਿਕ ਰਾਈਟ ਆ ਹਰੇਕ ਦਾ, ਵੱਡੇ ਦਾ, ਛੋਟੇ ਦਾ, ਹਰੇਕ ਦਾ ਰਾਈਟ ਹੈ ਇਹ ਇਲੈਕਸ਼ਨ ਲੜਨਾ। ਜੇ ਉਹ ਇੱਕ ਆਮ ਘਰ ਦੇ, ਸਧਾਰਨ ਘਰ ਦੇ ਕਿਸੇ ਧੀ ਪੁੱਤ ਨੇ ਫਾਰਮ ਭਰ ਵੀ ਦਿੱਤੇ ਇਲੈਕਸ਼ਨ ਲੜਨ ਲਈ, ਤਾਂ ਇਹ ਜਿਹੜੇ ਰਜਵਾੜਾ ਸ਼ਾਹੀ ਲੋਕ ਨੇ ਇਹਨਾਂ ਨੂੰ ਇਹ ਗੱਲ ਕਿਤੇ ਨਾ ਕਿਤੇ ਰਾਸ ਨਹੀਂ ਆਈ, ਤਾਂ ਇਹਨਾਂ ਨੇ ਜਾਣੀ ਕਿ ਇਸ ਤਰ੍ਹਾਂ ਦਾ ਘਿਨਾਉਣਾ ਕਦਮ ਜੋ ਚੱਕਿਆ, ਸਖਤ ਸ਼ਬਦਾਂ ਦੇ ਵਿੱਚ ਅਸੀਂ ਇਸ
ਸਰ, ਸਰਕਾਰ
ਸਰ, ਤੁਹਾਡਾ
ਗੱਲ ਨੂੰ
ਆਪਣੀ ਹੈ ਔਰ ਲੱਗਦਾ ਨਹੀਂ ਲੱਗਦਾ ਕਿ ਜੇ ਅ- ਅਸਲੇ ਪਹਿਲਾਂ ਜਮ੍ਹਾਂ ਹੋ ਜਾਂਦੇ ਸ਼ਾਇਦ ਇਹ ਹਾਲ ਨੌਬਤ ਨਾ ਪਹੁੰਚਦੀ?
ਤੁਹਾਡਾ ਡਿਪਾਰਟਮੈਂਟ,
ਬਿਲਕੁਲ ਦੇਖੋ, ਅਸੀਂ ਇਸ ਗੱਲ ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਇਹ ਜਾਣੀ ਕਿ ਜੇ ਹੋਏ ਨੇ ਅਸਲੇ ਜਮ੍ਹਾਂ, ਕਾਫੀ ਹੱਦ ਤੱਕ ਵੱਡੇ ਲੈਵਲ 'ਤੇ ਅਸਲੇ ਜਮ੍ਹਾਂ ਹੋਏ ਨੇ। ਪੰਜਾਬ ਸਰਕਾਰ ਨੇ ਵੀ ਕਿਹਾ ਸੀ ਅਸਲੇ ਜਮ੍ਹਾਂ ਕਰਾਉਣ ਨੂੰ। ਹਾਂ, ਜਿੱਥੇ ਕਿਤੇ ਆਹੀ ਜੇ ਜਿਹੜੇ ਬੰਦੇ ਜਿਨ੍ਹਾਂ ਨੇ ਨਹੀਂ ਜਮ੍ਹਾਂ ਕਰਾਏ, ਜਿੱਥੇ ਇਹਨਾਂ ਨੇ ਐਡੀ ਵੱਡੀ ਕੁਤਾਹੀ ਕੀਤੀ ਹੈ, ਗਲਤੀ ਕੀਤੀ ਹੈ, ਉਹਨਾਂ 'ਤੇ ਬਣਦੀ ਸਖਤ ਤੋਂ ਸਖਤ ਜਾਣੀ ਕਿ ਕਾਨੂੰਨੀ ਕਾਰਵਾਈ ਕਰੋ।
ਸਰ ਤੁਹਾਡਾ
ਸਰ, ਸਾਨੂੰ ਲੱਗਦਾ ਕਿ ਹੁਣ ਵੋਟਾਂ ਵੀ ਪੈਣੀਆਂ ਨੇ, ਉਸ ਤੋਂ ਸਖਤੀ ਹੁਣ ਕੀਤੀ ਜਾਵੇਗੀ, ਹੋਰ ਵਧਾਈ ਜਾਵੇਗੀ ਤਾਂ ਜੋ ਅਜਿਹੀ ਘਟਨਾਵਾਂ ਮੰਦ
ਬਿਲਕੁਲ, ਦੇਖੋ ਜਿਹੜਾ ਪ੍ਰਸ਼ਾਸਨ ਹੈ ਆਪਣੇ ਔਨ ਟੋਜ਼ ਹੈ, ਬਿਲਕੁਲ ਪ੍ਰਸ਼ਾਸਨ ਹੈ ਜਿਹੜਾ ਮੁਸਤੈਦੀ ਨਾਲ ਲੱਗਿਆ ਹੋਇਆ, ਪਰ ਜਾਣੀ ਕਿ ਪ੍ਰਸ਼ਾਸਨ ਵੀ ਇੱਕ ਹੱਦ ਤੱਕ ਜਾਣੀ ਕਿ ਕਿਸੇ ਦੀ ਇੰਟੈਂਸ਼ਨ ਨੂੰ ਜੱਜ ਕਰ ਸਕਦਾ। ਜੇ ਕਿਸੇ ਦੀ ਇੰਟੈਂਸ਼ਨ ਹੀ ਮਾੜੀ ਹੈ, ਕਿਸੇ ਦੀ ਸੋਚ ਹੀ ਇਹੀ ਜਿਹੀ ਹੈ ਕਿ ਉਹ ਬੀਡੀਪੀਓ ਦਫ਼ਤਰ ਦੇ ਅੰਦਰ ਜਾਣੀ ਕਿ ਆਪਣੀ ਸਰਵਿਸ ਰਿਵਾਲਵਰ ਨਾਲ ਐਡਾ ਘਿਨਾਉਣਾ ਕੰਮ ਕਰਦਾ, ਇਹ ਬਹੁਤ ਹੀ
ਸਰ ਕਿਤੇ ਨਾ ਕਿਤੇ ਜਿਹੜਾ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਜੇਕਰ ਲੈ ਕੇ ਜਾਂਦਾ ਕੋਈ ਤਾਂ ਲੱਗਦਾ ਕਿ
ਹਾਂ, ਤਾਂ ਜਾਂਚ ਨਹੀਂ ਹੋਈ ਕਿ ਸ਼ੁਰੂਆਤ ਜ਼ਿਆਦਾ ਲੈ ਕੇ ਚੱਲਾ ਗਿਆ ਹਥਿਆਰ?
ਕਿੱਦਾਂ ਲੈ ਕੇ ਚਲੇ ਗਏ ਜੀ ਅੰਦਰ?
ਹਾਂ, ਹਥਿਆਰ ਦਾ ਕਿਵੇਂ ਲੈ ਕੇ ਚਲਾ ਗਿਆ?
ਦੇਖੋ ਆਮ ਤੌਰ 'ਤੇ ਜਿਹੜੇ ਸਰਕਾਰੀ ਦਫ਼ਤਰ ਹੁੰਦੇ ਨੇ, ਆਮ ਤੌਰ 'ਤੇ ਸਰਕਾਰੀ ਦਫ਼ਤਰ ਜਿਹੜੇ ਹੁੰਦੇ ਨੇ ਉਹਨਾਂ ਦੇ ਵਿੱਚ ਕੋਈ ਖਾਸ ਜਾਣੀ ਕਿ ਚੈਕਿੰਗ ਨਹੀਂ ਕੀਤੀ, ਕਿਉਂਕਿ ਪਬਲਿਕ ਦੇ ਦਫ਼ਤਰ ਹੁੰਦੇ ਨੇ, ਪਬਲਿਕ ਦੇ ਦਫ਼ਤਰ ਨੇ, ਪਬਲਿਕ ਦੇ ਦਫ਼ਤਰਾਂ ਦੇ ਵਿੱਚ ਆਮ ਪਬਲਿਕ ਆਉਂਦੀ ਜਾਂਦੀ ਰਹਿੰਦੀ ਹੈ। ਸੋ ਇਸ ਕਰਕੇ ਇਹ ਜਿਹੜੀ
ਨਹੀਂ, ਪਰ ਇਲੈਕਸ਼ਨਾਂ ਦੇ ਸਰ ਉੱਥੇ ਡਾਕੂਮੈਂਟ ਚੈੱਕ ਹੋ ਰਹੇ ਨੇ, ਬੀਡੀਓ ਅਧਿਕਾਰੀ ਵੀ ਬੈਠੇ ਨੇ, ਕਿਉਂਕਿ ਕੱਲ ਵੀ ਕਈ ਵਾਰਦਾਤਾਂ ਜਿਹੜੀਆਂ ਸਾਹਮਣੇ ਆਈਆਂ ਨੇ ਕੱਲ ਵੀ।
ਦੇਖੋ ਸ਼ਰਾਰਤੀ ਬੰਦਾ ਕੁਛ ਜਿਹੜਾ ਸ਼ਰਾਰਤੀ ਹੈ, ਜਿਹਨੇ ਸ਼ਰਾਰਤ ਕਰਨੀ ਹੈ ਜਿਹਨੇ, ਉਹ ਕਿਸੇ ਵੀ ਹੱਦ ਤੱਕ ਜਾ ਸਕਦਾ। ਸੋ ਇਸ ਕਰਕੇ ਮੈਂ ਤਾਂ ਪਹਿਲਾਂ ਕਿਹਾ ਵੀ ਇਹ ਨਿੰਦਣਯੋਗ ਘਟਨਾ।
ਕਿ ਸੀਐਮ ਸਾਹਿਬ ਇਹਦੇ ਵਿੱਚ ਸੰਗਿਆਨ ਲੈਣਗੇ ਜੀ ਪੂਰਾ?
ਬਿਲਕੁਲ ਉਹਨਾਂ ਨੇ ਲੈ ਲਿਆ ਜੀ, ਆਲਰੇਡੀ ਸੰਗਿਆਨ ਲੈ ਲਿਆ। ਸੀਐਮ ਸਾਹਿਬ ਦੇ ਸੰਗਿਆਨ ਲੱਤੇ ਤੋਂ ਉਹਨਾਂ ਨੇ ਇਮੀਡੀਏਟਲੀ ਮੈਨੂੰ ਇਸ ਗੱਲ ਦੀ ਡਿਊਟੀ ਲਗਾਈ ਸੀ, ਸੋ ਮੈਂ ਉਰੇ ਪਹੁੰਚਿਆ ਆ ਕੇ ਪਰਿਵਾਰ ਨੂੰ।
ਅੱਛਾ ਸਰ, ਲੋਕਾਂ ਨੂੰ ਕੀ ਅਪੀਲ ਆ ਜੀ ਸ਼ਾਂਤਮਈ?
ਬਸ ਸਰ ਦੇਖੋ ਇਹ ਮੌਕਾ ਅਪੀਲ ਦਾ ਨਹੀਂ, ਇਹ ਮੈਂ ਦੇਖੋ।
ਬਸ ਠੀਕ ਹੈ, thank you ਜੀ, thank you.
ਹੋ ਗਈ ਆ।